Dhan Guru Gobind Singh Ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਸੋ ਸਾਧ ਸੰਗਤ, ਇਹ ਬੇਨਤੀਆਂ ਅਤੀ ਜ਼ਰੂਰੀ ਨੇ। ਗੁਰਮੁਖ ਪਿਆਰਿਓ, 2024 ਦੀਆਂ ਵੋਟਾਂ ਦੀ ਭਵਿੱਖਬਾਣੀ ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ ਸਾਰੇ। ਜੋ ਬੰਦਾ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ, ਹੈਰਾਨ ਰਹਿ ਜਾਓਗੇ ਤੁਸੀਂ ਸਾਰੇ। ਇਹ ਨਤੀਜੇ ਸੁਣ ਕੇ ਆਪਣੇ ਆਪ ਤੇ ਯਕੀਨ ਨਹੀਂ ਕਰੋਗੇ। ਕੁਝ ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ 2024 ਦੇ ਇਲੈਕਸ਼ਨ ਜਿਹੜੇ ਨੇ ਉਹ ਚੱਲ ਰਹੇ ਨੇ। 2024 ਲੋਕ ਸਭਾ ਇਲੈਕਸ਼ਨ ਹੋ ਰਹੇ ਨੇ ਤੇ ਅਖੀਰਲੇ ਗੇੜ ਦੀਆਂ ਚੋਣਾਂ ਜਿਹੜੀਆਂ ਨੇ ਉਹ ਹੁਣ ਇੱਥੇ ਪੰਜਾਬ ਦੇ ਵਿੱਚ ਨੇ। 1 ਜੂਨ ਨੂੰ ਜਿਹੜੀਆਂ ਉਹ ਚੋਣਾਂ ਹੋਣਗੀਆਂ। 1 ਜੂਨ ਨੂੰ ਜਿਹੜਾ ਉਹ ਸਾਰਾ ਫੈਸਲਾ ਹੋ ਜਾਏਗਾ ਕਿ ਕੌਣ ਜਿੱਤਿਆ ਹੈ, ਕੌਣ ਹਾਰਿਆ ਹੈ। 1 ਜੂਨ ਨੂੰ ਸਭ ਫੈਸਲਾ ਹੋ ਜਾਣਾ ਹੈ ਤੇ ਹੁਣ ਸਾਰਾ ਕੁਝ ਜਿਹੜਾ ਹੈ ਲੋਕਾਂ ਸਾਹਮਣੇ ਆ ਜਾਏਗਾ। ਹੁਣ ਦੇਖਿਓ, 4 ਤਰੀਕ ਨੂੰ ਰਿਜ਼ਲਟ ਆ ਜਾਣਾ। 4 ਤਰੀਕ ਨੂੰ ਸਾਰੇ ਆਪੋ ਆਪਣੇ ਜਿਹੜੇ ਜਿੱਤ ਦੇ ਦਾਅਵੇ ਕਰ ਰਹੇ ਸੀ, ਉਹਨਾਂ ਦੇ ਵਿੱਚੋਂ ਕਿਸੇ ਇੱਕ ਦੀ ਉਮੀਦ ਤੇ ਜਿਹੜਾ ਹੈ ਉਹ ਕੇਵਲ ਪਾਣੀ ਫਿਰੇਗਾ। ਸਾਰਿਆਂ ਦੀ ਉਮੀਦਾਂ ਤੇ ਪਾਣੀ ਫਿਰੇਗਾ, ਕੇਵਲ ਇੱਕ ਉਹ ਬੰਦਾ ਹੋਏਗਾ ਜਿਹਦੀਆਂ ਉਮੀਦਾਂ ਨੂੰ ਪਾਣੀ ਪੈਣਾ ਹੈ। ਤੇ ਆਖਰ ਜਿਹੜਾ ਬੰਦਾ ਜਿੱਤੇਗਾ, ਉਹ ਬੰਦੇ ਨੂੰ ਹੀ ਸਭ ਕੁਝ ਜਿਹੜਾ ਹੈ ਚੰਗਾ ਲੱਗਣਾ ਹੈ। ਸਾਧ ਸੰਗਤ, ਇੱਥੇ ਇੱਕ ਬੇਨਤੀ ਮੈਂ ਖਾਸ ਤੌਰ ਤੇ ਆਪ ਜੀ ਦੇ ਨਾਲ ਸਾਂਝੀ ਕਰ ਦੇਵਾਂ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਰਹਿਮਤ ਜਿਹੜੀ ਹੈ ਉਹ ਸਾਡੇ ਉੱਤੇ ਉਦੋਂ ਵਰਤੇਗੀ ਜਦੋਂ ਅਸੀਂ ਖੁਦ ਸੱਚ ਦੇ ਪਹਿਰੇਦਾਰ ਬਣਾਂਗੇ, ਸੱਚ ਤੇ ਚੱਲਾਂਗੇ, ਸੱਚ ਦੇ ਮਾਰਗ ਨੂੰ ਅਪਣਾਵਾਂਗੇ। ਤੇ ਪਿਆਰਿਓ, ਸੱਚੇ ਮਾਰਗ ਤੇ ਚੱਲ ਕੇ ਅਸੀਂ ਆਪਣੇ ਆਪ ਨੂੰ ਤਿਆਰ ਕਰਕੇ ਉਸ ਮਾਲਕ ਦੀ ਰਜ਼ਾ ਦੇ ਵਿੱਚ ਰਾਜੀ ਕਰਾਂਗੇ। ਮੈਂ ਬੇਨਤੀਆਂ ਤਾਂ ਕਰ ਰਿਹਾ ਕਿਉਂਕਿ ਵੈਸੇ ਵਿਸ਼ਾ ਆਪਣਾ ਪੋਲੀਟੀਕਲ ਹੈ, ਕਿਉਂਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੇ ਕੋਈ ਹਰ ਇੱਕ ਲੀਡਰ ਇਹ ਗੱਲ ਸਮਝ ਲਵੇ ਕਿ ਸੱਚੇ ਮਾਰਗ ਤੇ ਚੱਲ ਕੇ ਹੀ ਉਸਤਤੀ ਹੋ ਸਕਦੀ ਹੈ, ਸੱਚੇ ਮਾਰਗ ਤੇ ਚੱਲ ਕੇ ਹੀ ਸਾਡੀ ਉਸਤਤੀ ਹੋਏਗੀ, ਤੇ ਪਿਆਰਿਓ, ਮੇਰੇ ਖਿਆਲ ਦੇ ਵਿੱਚ ਜਿਹੜੇ ਗਲਤ ਕੰਮ ਨੇ ਨਾ ਉਹ ਫਿਰ ਬੰਦ ਹੋ ਜਾਣਗੇ।
ਜਿੰਨੇ ਵੀ ਗਲਤ ਕੰਮ ਹੁੰਦੇ ਨੇ ਨਾ, ਉਹ ਸ਼ਾਇਦ ਬੰਦ ਹੋ ਜਾਣਗੇ। ਪਰ ਪਿਆਰਿਓ ਨਹੀਂ, ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਬਹੁਤ ਘੱਟ ਸਮਝਦੇ ਨੇ। ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਘੱਟ ਜਿਹੜਾ ਹੈ ਉਹ ਤਰਜੀਹ ਦਿੰਦੇ ਨੇ। ਤੇ ਪਿਆਰਿਓ, ਇਸੇ ਕਰਕੇ ਜੇ ਅੱਜ ਆਪਾਂ ਸਮਝੀਏ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗਲਤ ਕੰਮਾਂ ਦੇ ਵਿੱਚ ਧਿਆਨ ਦੇਣ ਲੱਗ ਪਏ ਨੇ, ਬਹੁਤ ਸਾਰੇ ਲੋਕ ਗਲਤ ਕੰਮਾਂ ਦੇ ਵਿੱਚ ਤੁਰ ਪਏ ਨੇ। ਸੋ ਪਿਆਰਿਓ, ਇਸ ਕਰਕੇ ਅੱਜ ਜ਼ਰੂਰਤ ਹੈ ਆਪਣੇ ਆਪ ਨੂੰ ਜਿਹੜਾ ਇੱਕ ਜੋੜਨ ਦੀ, ਆਪਣੇ ਆਪ ਦੇ ਵੱਲ ਧਿਆਨ ਦੇਣ ਦੀ। ਸਾਧ ਸੰਗਤ, ਅਸੀਂ ਬਹੁਤ ਜ਼ਿਆਦਾ ਵੱਡੀਆਂ ਕੁਝ ਗਲਤੀਆਂ ਕੀਤੀਆਂ ਨੇ, ਬਹੁਤ ਜ਼ਿਆਦਾ ਵੱਡੀਆਂ ਅਸੀਂ ਕੁਝ ਗਲਤੀਆਂ ਜਿਹੜੀਆਂ ਨੇ ਉਹ ਵੇਖੀਆਂ ਹੋਣਗੀਆਂ। ਸੋ ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਮੇਸ਼ਾ ਜੋ ਸ਼ਰਨ ਆਵੈ ਤਿਸ ਕੰਠ ਲਗਾਵੈ ਵਿਰਦ ਸੁਆਮੀ ਛੰਦਾ, ਇਹ ਬਚਨ ਸਾਰਿਆਂ ਨੇ ਸੁਣੇ ਹੋਣਗੇ। ਪਰ ਪਿਆਰਿਓ, ਇੱਕ ਖਾਸ ਤੌਰ ਤੇ ਮੈਂ ਚੀਜ਼ਾਂ ਇੱਥੇ ਆਪ ਜੀ ਦੇ ਨਾਲ ਸਾਂਝੀਆਂ ਕਰ ਦੇਵਾਂ ਕਿ ਪਿਆਰਿਓ ਯਾਦ ਰੱਖਿਆ ਜੇ, ਪਰ ਕੁਝ ਚੀਜ਼ਾਂ ਹਲੇ ਵੀ ਜਿਹੜੀਆਂ ਨੇ ਉਹ ਸਮਝਣ ਵਾਲੀਆਂ ਨੇ, ਕਿਉਂਕਿ ਸ਼ਰਨ ਆਉਣਾ ਬਹੁਤ ਵੱਡੀ ਗੱਲ ਹੈ। ਦਲ ਬਦਲੀਆਂ ਦਾ ਦੌਰ ਜਾਰੀ ਹੈ, ਦਲ ਬਦਲੇ ਜਾ ਰਹੇ ਨੇ, ਕੋਈ ਕਿੱਧਰ ਭੱਜ ਰਿਹਾ, ਕੋਈ ਕਿੱਧਰ ਭੱਜ ਰਿਹਾ ਹੈ। ਪਰ ਯਾਦ ਰੱਖਿਓ, ਜਿਹੜਾ ਇੱਕ ਦਾ ਹੋ ਜੇ, ਭਾਵ ਇੱਕ ਗੁਰੂ ਦਾ ਹੋ ਜੇ, ਇੱਕ ਪੀਰ ਦਾ ਹੋ ਜੇ, ਉਹੀ ਕਾਮਯਾਬ ਹੁੰਦਾ ਹੈ। ਔਖਾ ਵਕਤ ਸੌਖਾ ਵਕਤ ਆਉਂਦਾ ਰਹਿੰਦਾ ਹੈ, ਪਰ ਜਿਹੜਾ ਮੈਦਾਨ ਛੱਡ ਕੇ ਨਾ ਭੱਜੇ ਉਹੀ ਨਿੱਤਰਦਾ। ਜਿਹੜਾ ਅਸਲ ਦੇ ਵਿੱਚ ਮੈਦਾਨ ਛੱਡ ਕੇ ਭੱਜ ਜੇ, ਉਹ ਬੰਦਾ ਜਿਹੜਾ ਹੈ ਬਿਲਕੁਲ ਆਪਣੇ ਮਕਸਦ ਤੋਂ ਥਿੜਕ ਜਾਂਦਾ ਹੈ, ਆਪਣੇ ਮਕਸਦ ਤੋਂ ਉਹ ਬੰਦਾ ਜਿਹੜਾ ਹੈ ਉਹ ਬਿਲਕੁਲ ਫਿਰ ਆਊਟ ਹੋ ਜਾਂਦਾ ਹੈ। ਤੇ ਪਿਆਰਿਓ, ਉਹੀ ਬੰਦਾ ਮਕਸਦ ਤੋਂ ਥਿੜਕਦਾ, ਉਹੀ ਬੰਦਾ ਜਿਹੜਾ ਹੈ ਮਕਸਦ ਤੋਂ ਭੱਜਦਾ ਹੈ, ਜਿਹੜਾ ਬੰਦਾ ਆਪ ਆਪਣੇ ਵਿੱਚ ਪਰਪੱਕ ਨਾ ਹੋਵੇ, ਜਿਹੜਾ ਬੰਦਾ ਆਪਣੇ ਆਪ ਦੇ ਵਿੱਚ ਪੱਕਾ ਨਾ ਹੋਵੇ, ਜਿਹੜਾ ਬੰਦਾ ਆਪਣੇ ਆਪ ਤੋਂ ਭੱਜ ਜਾਏ, ਆਪਣੇ ਆਪ ਤੋਂ ਥਿੜਕ ਜਾਏ, ਤੇ ਪਿਆਰਿਓ ਉਹ ਬੰਦਾ ਕਿਸੇ ਦਾ ਕੀ ਸਵਾਰੇਗਾ? ਇਹ ਗੱਲ ਯਾਦ ਰੱਖਿਓ, ਉਹ ਬੰਦਾ ਕਿਸੇ ਦਾ ਕੀ ਸਵਾਰ ਸਕਦਾ। ਇੱਥੇ ਇੱਕ ਬੇਨਤੀ ਮੈਂ ਜ਼ਰੂਰ ਕਰ ਦਿਆਂ ਕਿ ਹਰ ਕੋਈ ਬੰਦਾ ਆਪਣੀ ਜਿੱਤ ਦੇ ਬਾਰੇ ਸੋਚ ਰਿਹਾ ਹੈ, ਪਰ ਕਿਸੇ ਨੇ ਇਹ ਗੱਲ ਨਹੀਂ ਸੋਚੀ ਵੀ ਅਸੀਂ ਲੋਕਾਂ ਦਾ ਕੀ ਭਲਾ ਕਰਾਂਗੇ, ਲੋਕਾਂ ਦਾ ਕੀ ਸਵਾਰਾਂਗੇ, ਲੋਕਾਂ ਦਾ ਕੀ ਸਵਰੇਗਾ, ਲੋਕਾਂ ਦੇ ਕਿਹੜੇ ਦੁੱਖ ਤਕਲੀਫ ਦੂਰ ਹੋਣਗੇ। ਹਰ ਕੋਈ ਕਹਿੰਦਾ ਹੈ ਅਸੀਂ ਜਿੱਤਾਂਗੇ। ਲੋਕਾਂ ਨੂੰ ਫਰੀ ਦੀਆਂ ਕਣਕ, ਦਾਲਾਂ, ਆਟਾ ਜਿਹੜੇ ਆ ਦੇਣ ਤੇ ਇਹਨਾਂ ਲੋਕਾਂ ਨੇ ਸਭ ਤੋਂ ਵੱਧ ਜ਼ੋਰ ਦਿੱਤਾ ਹੈ ਕਿ ਲੋਕਾਂ ਨੂੰ ਸਭ ਤੋਂ ਵੱਧ ਆਟਾ ਦਾਲ ਦਿੱਤਾ ਜਾਏ, ਲੋਕਾਂ ਨੂੰ ਆਹ ਚੀਜ਼ਾਂ ਦਿੱਤੀਆਂ ਜਾਣ, ਪਰ ਕਦੇ ਉਹਨਾਂ ਲੋਕਾਂ ਦੀ ਗਰੀਬੀ ਹਟਾਉਣ ਬਾਰੇ, ਉਹਨਾਂ ਲੋਕਾਂ ਨੂੰ ਜੋ ਪੇਸ਼ ਆ ਰਹੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਜਿਹੜਾ ਹੈ ਮਿਟਾਉਣ ਬਾਰੇ ਇਹਨਾਂ ਲੋਕਾਂ ਨੇ ਗੱਲ ਨਹੀਂ ਕੀਤੀ। ਹੁਣ ਸਭ ਤੋਂ ਵੱਡੀ ਗੱਲ ਉਡਾਈ ਜਾ ਰਹੀ ਹੈ ਕਿ 2024 ਚ ਪ੍ਰਧਾਨ ਮੰਤਰੀ ਬਣ ਰਿਹਾ। ਕੌਣ ਬਣ ਰਿਹਾ? ਕੋਈ ਕਹਿੰਦਾ ਸਾਡਾ ਬਣੇਗਾ, ਕੋਈ ਕਹਿੰਦਾ ਸਾਡਾ ਬਣੇਗਾ, ਕੋਈ ਕਹਿ ਰਿਹਾ ਮੋਦੀ ਆ ਰਿਹਾ, ਕੋਈ ਕਹਿ ਰਿਹਾ ਕੁਝ, ਕੋਈ ਕਹਿ ਰਿਹਾ ਕੁਝ। ਪਰ ਯਾਦ ਰੱਖਿਓ, ਦੇਸ਼ ਦਾ ਸੱਚਾ ਪ੍ਰਧਾਨ ਮੰਤਰੀ ਉਦਣ ਗਿਣਿਆ ਜਾਏਗਾ ਜਿੱਦਣ ਆ ਕੇ ਦੇਸ਼ ਦੀ ਜਨਤਾ ਬਾਰੇ ਸੋਚੇਗਾ ਤੇ ਕਹੇਗਾ ਕਿ ਦੇਸ਼ ਦੀ ਜਨਤਾ ਨੂੰ ਕਿਸੇ ਪ੍ਰਕਾਰ ਦੀ ਤਕਲੀਫ ਨਹੀਂ ਆਉਣੀ ਚਾਹੀਦੀ। ਚਾਹੇ ਕੋਈ ਜਿੱਡਾ ਮਰਜ਼ੀ ਛੋਟਾ ਇਨਸਾਨ ਹੈ, ਚਾਹੇ ਕੋਈ ਵੱਡਾ ਹੈ ਪੈਸੇ ਦੇ ਵਿੱਚ, ਤੇ ਉਹ ਬੰਦਾ ਹਰ ਕਿਸੇ ਲਈ ਹਮਦਰਦੀ ਰੱਖੇ, ਪੈਸੇ ਵਾਲੇ ਸਾਹਮਣੇ ਝੁਕੇ ਨਾ ਤੇ ਗਰੀਬ ਦਾ ਹਮੇਸ਼ਾ ਹਮਦਰਦ ਬਣ ਕੇ ਰਹੇ ਤੇ ਜੋ ਗਰੀਬ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ ਉਹਨਾਂ ਤੇ ਉਹ ਬੰਦਾ ਖਾਸ ਤੌਰ ਤੇ ਧਿਆਨ ਦੇਵੇ। ਇਹੋ ਜਿਹੇ ਬੰਦੇ ਦੀ ਲੋੜ ਹੈ, ਇਹੋ ਜਿਹੇ ਸੱਜਣ ਦੀ ਲੋੜ ਹੈ। ਤੇ ਪਿਆਰਿਓ, ਜੇ ਸੱਚਮੁੱਚ ਅਸੀਂ ਇਹ ਕਰਨ ਦੇ ਵਿੱਚ ਕਾਮਯਾਬ ਹੋ ਗਏ ਨਾ, ਸੱਚੀ ਬਿਰਤੀ ਵਾਲਾ ਕੋਈ ਇਨਸਾਨ ਅਸੀਂ ਚੁਣ ਲਿਆ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਉਸ ਦਿਨ ਫਿਰ ਸਭ ਕੁਝ ਜਿਹੜਾ ਹੈ ਆਪਣੇ ਆਪ ਹੱਲ ਹੋ ਜਾਏਗਾ। ਉਸ ਦਿਨ ਸਭ ਕੁਝ ਹੱਲ ਹੋਣਾ, ਉਦੋਂ ਪਹਿਲਾਂ ਹੱਲ ਨਹੀਂ ਹੋਣਾ। ਭਾਵੇਂ ਜਿੱਥੇ ਤੱਕ ਮਰਜ਼ੀ ਭੱਜ ਲਿਓ, ਜਿੱਥੇ ਮਰਜ਼ੀ ਵਗ ਜਿਓ, ਓਨਾ ਚਿਰ ਨਾ ਹੀ ਦੇਸ਼ ਦੇ ਵਿੱਚੋਂ ਗਰੀਬੀ ਹਟੇ ਤੇ ਨਾ ਦੇਸ਼ ਦੇ ਵਿੱਚੋਂ ਸਾਡਾ ਕੋਈ ਮਕਸਦ ਹਟੇ, ਨਾ ਕੋਈ ਦੇਸ਼ ਦੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ ਕੋਈ ਉਹ ਹਟੇ। ਜਿੰਨਾ ਹੀ ਮਰਜ਼ੀ ਅਸੀਂ ਕੋਸ਼ਿਸ਼ ਕਰ ਲਈਏ, ਜਿੰਨਾ ਮਰਜ਼ੀ ਅਸੀਂ ਵੱਡਾ ਕੋਈ ਵੀ ਗੱਲਬਾਤ ਕਰ ਲਈਏ, ਅਸੀਂ ਕੁਝ ਵੀ ਨਹੀਂ ਕਰ ਸਕਦੇ, ਜਿੱਥੇ ਤੱਕ ਮਰਜ਼ੀ ਭੱਜ ਲਈਏ। ਸੋ ਇਹ ਗੱਲ ਯਾਦ ਰੱਖਿਓ, ਪ੍ਰਧਾਨ ਮੰਤਰੀ ਕੋਈ ਇਮਾਨਦਾਰ ਹੋਵੇ, ਜਿਹੜਾ ਮਰਜ਼ੀ ਆ ਜੇ, ਦੇਣੀ ਤਾਂ ਉਹਨੇ ਤਕਲੀਫ ਹੀ ਹੈ, ਭੰਡਣਾ ਤੇ ਅਸੀਂ ਉਹਨੂੰ ਵੀ ਹੈ, ਆਹ ਹੋ ਗਿਆ, ਆਹ ਹੋ ਗਿਆ। ਮੈਂ ਨਹੀਂ ਕਹਿੰਦਾ ਕਿ ਮੋਦੀ ਚੰਗਾ, ਮੈਂ ਨਹੀਂ ਕਹਿੰਦਾ ਜੋ ਆਉਣ ਵਾਲਾ ਕੋਈ ਵੀ ਹੈ ਕੋਈ ਉਹ ਚੰਗਾ, ਪਰ ਇਹ ਗੱਲ ਯਾਦ ਰੱਖਿਓ ਵੀ ਆਪਣਾ ਕਰੀਏ ਆਪਣਾ ਖਾਈਏ। ਸਰਕਾਰਾਂ ਤੱਕ ਧਿਆਨ ਜਿਹੜਾ ਹੈ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਸਰਕਾਰਾਂ ਤੱਕ ਕੰਮ ਹੋਵੇ। ਅਸੀਂ ਤੇ ਆਪਣੀ ਕਮਾਉਣੀ ਹੈ, ਆਪਣੀ ਖਾਣੀ ਹੈ। ਹਾਂ ਠੀਕ ਹੈ, ਸਾਨੂੰ ਕੋਈ ਚੰਗਾ ਵਧੀਆ ਨੁਮਾਇੰਦਾ ਲੱਗਦਾ, ਆਪਣਾ ਅਧਿਕਾਰ ਉਸ ਨੂੰ ਜ਼ਰੂਰ ਦਿਓ, ਉਸ ਨੂੰ ਸੱਤਾ ਵਿੱਚ ਲੈ ਕੇ ਆਉਣ ਦਾ ਸਾਡਾ ਪੂਰਾ ਪੂਰਾ ਜਿਹੜਾ ਧਰਮ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।